ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੋਹਾ ਖੇੜਾ, ਨੇੜੇ dhanola mandi ਤੇ ਜ਼ਿਲ੍ਹਾ ਸੰਗਰੂਰ। ਸਮਰਾ dairy ਫਾਰਮ ਤੇ ਪਹੁੰਚੇ ਹੋਏ ਆ ਬਾਈ ਪ੍ਰਦੀਪ ਕੋਲੇ। ਬ੍ਰਾਂਡ ਸਾਰੇ ਦਿਖਾ ਦਾਂਗੇ ਤਕਰੀਬਨ, ਜਰਸੀ ਤੋਂ ਲਾ ਕੇ, HF ਤੋਂ ਲਾ ਕੇ ਤੇ ਛੋਟੀਆਂ ਵੱਛੀਆਂ ਤੋਂ ਲਾ ਕੇ। ਟੋਟਲ ਨਗ ਤਕਰੀਬਨ ਤਕਰੀਬਨ ਐ ਮੰਨ ਲਾ ਵੀ 40 ਤੋਂ 45 47 ਤੱਕ ਨੇ। ਡਿਟੇਲ ਕੱਲੀ ਕੱਲੀ ਦੀ ਪੁੱਛ ਲਾਂਗੇ ਤੇ ਕੁਝ ਗਾਵਾਂ ਫਿਰ ਆਪਾਂ ਸੱਜਣੋਂ ਖੋਲ ਕੇ ਤੋਰ ਕੇ ਵੀ ਦਿਖਾ ਦਾਂਗੇ ਤੇ ਕੁਝ ਫਿਰ ਤੁਹਾਨੂੰ ਖੜੀਆਂ ਦਿਖਾ ਦਾਂਗੇ, ਕਿਉਂਕਿ ਉਹਦੇ ਨਾਲ ਵੀਡੀਓ ਲੰਬੀ ਹੋ ਜਾਂਦੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਡਿਟੇਲ ਸਾਰੀ ਪੁੱਛ ਲਾਂਗੇ। ਤੇ ਆਜੋ ਬਾਈ ਨਾਲ ਕਰਾ ਦਈਏ ਗੱਲਬਾਤ। ਹੋਰ ਪ੍ਰਦੀਪ, ਕਿਵੇਂ ਆ?
ਵਧੀਆ ਵੀਰੇ, ਜਮਾ।
ਚੜ੍ਹਦੀ ਕਲਾ? ਕਿਵੇਂ ਚੱਲਦਾ ਕੰਮ ਫਿਰ?
ਪੂਰਾ ਵਧੀਆ ਲੋਟ ਬੱਤ।
ਚੱਲਦਾ ਲੋਟ? ਅੱਜ ਫਾਰਮ ਆ ਜਿਹੜਾ ਕਹਿੰਦੇ ਨੱਕੋ ਨੱਕ ਭਰਿਆ ਹੋਇਆ, ਜਿਵੇਂ ਆਪਾਂ ਕਹਿ ਦਿੰਦੇ ਵੀ ਮੇਲੇ ਤੇ ਤਿਲ ਸਿੱਟਣ ਨੂੰ ਥਾਂ ਨਹੀਂ ਹੈਗਾ, ਉਹ ਗੱਲਬਾਤ ਆ। ਰੇਟ ਦੱਸੇਗਾ ਸਾਰੀਆਂ ਦੇ?
ਰੇਟ ਬਾਈ ਯਾਰ ਕੱਲੀ ਕੱਲੀ ਦਾ ਕੀ ਦੱਸਾਂ, ਐ ਮੰਨ ਲਾ ਵੀ 95,000 ਤੋਂ ਸਟਾਰਟ ਹੋ ਕੇ 1,45,000 ਤੱਕ ਦੇ ਰੇਟ ਹੈਗੇ ਨੇ।
ਠੀਕ ਆ ਜੀ।
ਜਿਹੇ ਜੀ ਗਾਂ ਰੇਟ ਉਦਾਂ ਦਾ, ਉਹਦੇ ਵਿੱਚ ਮੰਨ ਲਾ ਵੀ ਇੱਕ 10 ਵਾਲੀਆਂ ਵੀ ਨੇ, ਇੱਕ 5 ਵਾਲੀਆਂ ਵੀ ਨੇ, ਇੱਕ 15 ਵਾਲੀਆਂ ਵੀ ਨੇ, ਇੱਕ 5 7 ਵਾਲੀਆਂ ਵੀ ਨੇ, ਸਵਾ ਵਾਲੀਆਂ ਵੀ ਨੇ।
ਠੀਕ ਆ ਜੀ। ਕਹਿਣ ਦਾ ਭਾਵ 90 95 ਤੋਂ ਲਾ ਕੇ 1.5 ਲੱਖ ਤੱਕ।
ਤੋਂ ਸਟਾਰਟ ਵਧੀਆ ਗਾਂ ਹੁੰਦੇ GuRi, ਤੈਨੂੰ ਪਤਾ ਜਿਹੜੀ ਚੰਗੀ ਗਾਂ। ਹਾਂ, ਡੇਢ ਤੋਂ ਅੰਦਰ ਆ ਵੀਰੇ।
ਆ ਡੇਢ ਤੋਂ ਅੰਦਰ ਹੀ ਆ। ਇੱਕ ਅੱਧੀ ਵੱਡੇ ਰੇਟ ਦੀ ਵੀ ਆ ਕੋਈ?
ਨਹੀਂ, ਮੇਨ ਆਹੀ ਰੇਟ ਆ ਗਏ ਸਾਰੇ, ਪਰ ਵਹਿੜਾਂ ਸਾਰੀਆਂ ਤਕਰੀਬਨ ਮੰਨ ਕੇ ਵੀ 30 32 35 35 ਕਿਲੋ ਵਾਲੇ ਜਾਨਵਰ ਨੇ।
ਠੀਕ ਠੀਕ ਆ ਗੱਲ। ਆ ਜਾ ਬਿੱਲੇ ਫਿਰ ਪਹਿਲਾਂ ਜਰਸੀ ਦੀ ਮਾਰ ਕੈਮਰਾ ਹੀ ਖੜੀ ਨੂੰ ਦਿਖਾ ਦੇ ਅੱਗੇ ਪਿੱਛੇ ਦਾ ਆਰਡਰ ਇਹਦਾ। ਸੂਆ ਕਿਹੜਾ ਪ੍ਰਦੀਪ ਇਹਦਾ?
ਸੂਆ ਇਹਦਾ ਦੂਜਾ GuRi ਹੈਗੀ, ਇਹ ਜਰਸੀ ਦਾ ਕ੍ਰਾਸ ਆ। ਕਈ ਵਾਰ ਬੰਦਾ ਅਗਲਾ ਕਹਿ ਜਾਂਦਾ ਵੀ ਆਪਾਂ ਉਹ ਕੰਮ ਦਾ ਜਿਹੜੀ ਆਪਣੇ ਕੋਲੇ ਪਿਓਰ ਆ ਤਾਂ ਆਪਾਂ ਪਿਓਰ ਕਹਿ ਕੇ ਦਵਾਂਗੇ, ਹਨਾ।
ਠੀਕ ਹੈ, ਠੀਕ ਆ ਜੀ,
ਜਰਸੀ ਦਾ ਕ੍ਰਾਸ ਆ, ਦੁੱਧ 22 23 ਕਿਲੋ ਪਲੂਨ ਦਾ ਦਿੱਤਾ ਹੋਇਆ ਤੇ ਦੁੱਧ ਦੇ ਦੂਗੀ ਕਰਮਾਂ ਵਾਲੀ, ਖੈਰ 24 25 ਕਿਲੋ ਦੁੱਧ ਦੇ ਦੂਗੀ।
ਠੀਕ ਆ ਗੱਲ, ਠੀਕ ਆ ਗੱਲ। ਆ ਕ੍ਰਾਸ ਅੰਗ ਚ ਆ ਗਈ ਥੋੜਾ, ਜਿਵੇਂ ਆਪਾਂ ਕੰਨ ਦੇ ਸਾਈਜ਼ ਦੀ ਗੱਲ ਕਰ ਲਈਏ ਨਾ।
ਕਿਉਂਕਿ ਜਾਨਵਰ ਆਪਣੇ ਕੋਲੇ ਜ਼ਿਆਦਾ, ਆਪਾਂ ਗਿਣਵੇਂ ਮਿਣਵੇਂ ਤੋਰ ਕੇ ਦਿਖਾਵਾਂਗੇ, ਕਿਉਂਕਿ ਇੱਧਰ ਆ ਦੇ ਇੱਧਰ ਨਿਗਾਹ ਮਰਵਾ ਦੇ, ਇੱਧਰ ਵੀ ਭਰੀ ਪਿਆ ਸਾਰਾ ਅੱਜ।
ਠੀਕ ਆ ਗੱਲ। ਐ ਸਮਝ ਲੈ ਜਿਵੇਂ ਮੈਂ ਸਟਾਰਟਿੰਗ 'ਚ ਹੀ ਦੱਸਿਆ ਤੁਹਾਨੂੰ ਵੀ ਤਿਲ ਸਿੱਟਣ ਨੂੰ ਥਾਂ ਨਹੀਂ ਹੈਗਾ।
ਹਾਂ,
ਤੇ ਹੁਣ ਬਾਗ ਚੱਲ 2 ਨੰਬਰ ਵਾਲੀ ਤੇ ਇਹ ਆ ਗਈ ਫੁੱਲ ਵੱਡੇ ਕੱਦ ਕਾਠ 'ਚ HF ਕੰਪਨੀ।
ਇਹ ਵੀ ਕ੍ਰਾਸ ਦੇ ਵਿੱਚ ਆ, HF ਦਾ ਕ੍ਰਾਸ ਆਗਾ, ਪਹਿਲਣ ਵੱਛੀ ਆ, ਦੋ ਦੰਦ।
ਠੀਕ ਹੈ ਜੀ। ਗਰਮੀ ਸਰਦੀ ਵਾਲੇ ਤੋਹਫੇ ਨੇ।
ਹਾਂ ਵੀ ਜਿਵੇਂ ਇਹ ਇਹਦੀ ਹੁਣ ਜੇ ਮਿਲਕ ਦੀ ਗੱਲ ਕਰੀਏ ਬਾਈ, ਇਹ 17 18 ਕਿਲੋ ਦੁੱਧ ਵਾਲੀ ਵੱਛੀ ਆ। ਜੇ ਆਪਾਂ ਕਹੀਏ ਪਤਾ ਨਹੀਂ ਵੱਡੇ ਕੱਦ ਦੀ ਆ ਵੀ ਪਤਾ ਨਹੀਂ ਦੁੱਧ ਜ਼ਿਆਦਾ ਦੇਣਾ, ਹਨਾ, ਵੀ ਦੇਣਾ ਆਪਣੀ ਸ਼ੁਰੂ ਤੋਂ ਆਦਤ ਆ ਵੀ ਜਿੰਨੇ ਦੁੱਧ ਵਾਲਾ ਜਾਨਵਰ ਆਪਾਂ ਉਨਾ ਹੀ ਦੱਸਣਾ।
ਠੀਕ ਹੈ ਗੱਲ। ਮੈਨੂੰ ਐਂ ਦੀ ਵੀ 25 30 ਆਖੇਗਾ ਇਹਦਾ।
ਨਾ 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 ਬਾਈ, 17 ਤੋਂ 18 ਹੀ ਦਊਗੀ, 20 ਵਾਲਾ ਡੱਬਾ ਭਰਦੀ ਨਹੀਂ ਇਹ।
ਠੀਕ ਹੈ ਗੱਲ,
ਅਗਲਾ ਆਪਦੀ ਚੀਜ਼ ਨੂੰ ਨਿੰਦਾ ਨਹੀਂ ਹੁੰਦਾ, ਪਰ ਆਪਾਂ ਜੋ ਚੀਜ਼ ਕਲੀਅਰ ਹਨਾ।
ਠੀਕ ਹੈ ਗੱਲ।
ਹਾਂ
ਆ ਉਰਲੇ ਬੰਨਿਓ ਦਿਖਾ ਦੀ ਬਿੱਲੇ ਸਮਾਰ ਕੇ, ਫੇਸ ਕੁਆਲਿਟੀ ਤੇ ਸਾਰੀ ਦਿਖਾ ਦੀ ਪਛਾਣ ਨੂੰ ਹੋ ਕੇ।
ਹਾਂ, ਹੈ ਦੋ ਦੰਦ ਆ, ਇੰਨਾ ਦੁੱਧ ਦੇ ਦੂਗੀ ਬਾਈ।
ਆ ਦੰਦਾਂ 'ਚ ਆ ਗਈ ਦੋ ਦੰਦ ਤੇ ਹੁਣ ਲਿਆ 3 ਨੰਬਰ ਵਾਲੀ ਤੇ ਕੈਮਰਾ।
ਇਹ ਦੋ ਦੰਦ ਵੱਛੀ ਆ, ਇਹਦਾ ਮਾੜਾ ਜਿਹਾ ਬੰਦੇ ਨੇ ਬੱਚਾ ਲਾ ਕੇ ਦੇਖਿਆ ਸੀ ਹੁਣ ਵੀ ਚਵਾਈ ਦੀ ਕਿਵੇਂ ਆ, ਤੇ ਦੋ ਦੰਦ ਆ ਇਹ ਵੱਛੀ, ਤੇ ਹੁਣ 20 ਕਿਲੋ ਮੌਕੇ ਤੇ ਤਿਆਰੀ ਵਾਲਾ ਗਾ।
ਠੀਕ ਹੈ, ਠੀਕ ਹੈ ਜੀ।
ਤੋਰ ਕੇ ਦਿਖਾ ਪੁੱਤ ਮਾੜੇ ਜਿਹੇ।
20 ਕਿਲੋ ਹਾਜ਼ਰ।
ਹਾਂ,
ਇਹਨੂੰ ਤੋੜ ਦੇ।
ਆ 20 ਕਿਲੋ ਇਹਦੇ ਕੋਲੇ ਜੇ ਗੱਲਬਾਤ ਕਰ ਲਈਏ ਸੱਜਣੋਂ, ਫਿਰ ਮੌਕੇ ਤੇ ਆ ਗਿਆ ਹਾਜ਼ਰ। ਤੇ ਬਾਕੀ ਤੁਹਾਨੂੰ ਇਹਦਾ ਹੁਣ ਤੋਰਾ ਤੂਰਾ ਕਰਾ ਦੇਣਾ ਚੈੱਕ।
ਦੋਂਦੀ ਆ ਪਿਓਰ, ਕਹਿਣ ਦੀ ਗੱਲ ਨਹੀਂ,
ਇੱਥੇ ਤੋਂ ਫੇਸ ਕੁਆਲਿਟੀ, ਦੰਦਾਂ 'ਚ ਦੋ ਦੰਦ, ਤੋਰ ਲੰਬੀ ਜੀ ਇਹਨੂੰ। ਚਵਾਈ ਦੀ ਕਿਵੇਂ ਪ੍ਰਦੀਪ ਇਹ?
ਬਾਹਲੀ ਚੰਗੀ ਆ।
ਚਵਾਈ ਦੀ ਬਾਈ ਕਹਿੰਦਾ 100 ਦੀ 100 ਹੈ। ਇੱਥੋਂ ਦਿਖਾ ਬੱਲੇ ਓਏ, ਇੱਥੋਂ ਦਿਖਾ ਦੀ ਬਸ, ਜ਼ਿਆਦੇ ਨੇੜੇ ਨਾ ਜਾਈ, ਕਿਉਂਕਿ ਕਈ ਵਾਰੀ ਸੱਜਣ ਕਰਦੇ ਨੇ ਕਮੈਂਟ ਵੀ ਪਤਾ ਨਹੀਂ ਵੱਡੀ ਲੱਗਣ ਲਾਦਾ ਨੇ। ਉਹ ਚੀਜ਼ ਜੈਨੂਅਨ ਹੀ ਦਿਖਾਉਣੇ ਹੁੰਦੇ, ਆਪਣੀ ਆਦਤ ਆ ਇਹ, ਛੋਟੀ ਵੱਡੀ ਨਹੀਂ ਬਣਾਈ ਕਦੇ ਵੀ। ਦੁੱਧ ਕਿੰਨਾ ਦੱਸਿਆ ਪ੍ਰਦੀਪ?
ਦੁੱਧ ਬਾਈ ਦੇ ਦੂ GuRi, 25 ਤੋਂ ਪਲੱਸ ਪਲੱਸ ਦੁੱਧ ਦੇ ਦੂਗੀ। ਦੁੱਧ ਬਾਈ GuRi ਪਤਾ ਕੀ ਆ, ਦੁੱਧ ਯਾਰ ਅੱਜ ਕੱਲ ਤਾਂ ਖੈਰ ਚਲੋ ਦੇਖ ਆਪਾਂ ਵੀ ਵਪਾਰ ਲੈਣ ਦੇ ਵਿੱਚ ਹਨਾ, ਹਰੇਕ ਬੰਦਾ ਕਹਿੰਦਾ ਇੰਨਾ ਦੁੱਧ ਵੀਰ, ਪਰ ਵੀ ਜਿਹੜਾ ਜਾਨਵਰ ਬਰੀਡ ਵਾਲਾ ਸਿਰਫ ਦੁੱਧ ਉਹੀ ਦੇ ਸਕਦਾ।
ਠੀਕ ਆ ਗੱਲ। ਹਾਂਜੀ ਹਾਂਜੀ,
ਹੁਣ ਆਪਾਂ ਨਾਲਾ ਵੀ ਇਹਦੇ ਨਾਲੋਂ ਵੱਡੀ ਆ ਕੱਦ ਚ, ਜੇ ਆਪਾਂ ਕਹੀਏ ਵੀ ਉਹ ਨਹੀਂ ਦੇ ਸਕਦੀ, ਇਹ 25 ਤੋਂ 28 ਕਿਲੋ ਦੁੱਧ ਨਾਰਮਲ ਵੱਛੀ ਦੇ ਦੂ।
ਠੀਕ ਆ ਗੱਲ। ਕਹਿਣ ਦਾ ਭਾਵ ਇਹਦੀ ਨਸਲ ਦੇਊਗੀ ਦੁੱਧ ਆ, ਬਰੀਡ ਨੇ ਦੁੱਧ ਦੇਣਾ।
ਬਰੀਡ ਬਰੀਡ ਬਰੀਡ।
ਬਾਕੀ ਆਰਡਰ ਬਹੁਤ ਸੋਹਣਾ ਰੱਖਦੀ ਆ, ਸ਼ਾਨਦਾਰ ਆਰਡਰ ਰੱਖਦੀ ਆ ਜਮਾਂ ਨਾ।
ਹਾਂ, ਆ ਹੁਣੇ ਬੱਚਾ ਲਾਇਆ ਸੀ ਨਾ ਇਹਦੇ ਮਗਰ ਵੱਛੀ ਇਹਦੇ।
ਆ ਨਾਲ ਵੀ ਇਹਦੇ ਵੱਛੀ ਆ ਗਈ ਤੇ ਆਰਡਰ ਰੱਖਦੀ ਆ ਅੱਗੇ ਪਿੱਛੇ ਦਾ। ਤੇ ਹੁਣ ਬਿੱਲੇ ਮਾਰਦੇ ਆਏ ਤੇ ਪਹਿਲਾਂ ਇਹਦੇ ਬੱਚੇ ਦੀ ਮਾਰਦੇ ਓਏ।
ਇਹਨੇ ਹੀ ਵੱਛੀ ਨੂੰ ਜਨਮ ਦਿੱਤਾ।
ਆ ਵੱਛੀ ਦਿਖਾ ਦੇ ਇੱਥੋਂ, ਤੇ ਇਦੋਂ ਬਾਅਦ ਗਾਂ ਦੀ ਮਾਰਦੀ ਫੇਸ ਕੁਆਲਿਟੀ ਦੇ ਕੈਮਰਾ ਇੱਥੋਂ। ਇਹਦਾ ਅੰਗਰੇਜ਼ਣ ਵਾਲਾ ਸਿਸਟਮ ਹੀ ਆ।
ਬਹੁਤ ਪਿਆਰਾ ਬੱਚਾ, ਦੋ ਦੰਦ, ਦੁੱਧ ਹੋਊਗੀ 35 ਕਿਲੋ ਇਹ।
ਕੱਦ ਆ ਗਿਆ ਫੁੱਲ ਵੱਡਾ ਇਹਦਾ। ਇਹਦਾ ਸੂਆ ਬਾਈ?
ਪਲੂਣ ਦੋਂਦੀ, ਦੋ ਦੰਦ, ਦੋ ਦੰਦ।
ਪਹਿਲਾ ਸੂਆ ਆ, ਵੱਡੀ ਫੁੱਲ ਆ ਗਈ ਹਨਾ।
ਹਾਂ, ਬੱਚਾ ਵੀ ਬੜਾ ਸਿਰਾ ਦਿੱਤਾ ਜਿਵੇਂ ਦਾ ਐਂਡ।
ਕੱਦ ਵੀ ਫੁੱਲ ਡਾਬਲਾ, ਬਰੀਡ ਵੀ ਫੁੱਲ ਆ, ਤੇ ਬੱਚਾ ਵੀ ਇਹਦੇ ਨਾਲ ਸੁੱਖ ਨਾਲ ਪਿਓਰਟੀ ਚ ਹੀ ਆ ਗਿਆ ਜਮਾ। ਇੱਥੋਂ ਦਿਖਾਈ ਬੱਲੇ ਕੱਦ ਇਹਦਾ।
GuRi ਦੀਂਦਾ ਨਹੀਂ ਤੂੰ ਦੂਜੇ ਪਾਸੇ ਬਾਈ,
ਹਾਂ, ਇੱਧਰ ਪਛਾਂ ਹੋ ਕੇ ਦਿਖਾ ਦੇ, ਐਡਾ ਉੱਚਾ ਕੱਦ ਹੈ ਇਹਦਾ, ਆਈਡੀਆ ਲਾ ਲਿਓ, ਕੱਦ ਤਾਂ ਫੁੱਲ ਡਾਬਲੇ ਆ ਗਿਆ।
ਦੀਂਦਾ ਨਹੀਂ GuRi ਤੂੰ ਪਰਲੇ ਪਾਸੇ। ਹਾਂ
ਤੇ ਹੁਣ ਲੈ ਚੱਲ ਅਗਲੇ ਨੰਬਰ ਤੇ, ਕਿਉਂਕਿ ਸਮਾਂ ਥੋੜਾ ਲਾਉਂਗਾ ਜਾਨਵਰ ਤੇ, ਪਰ ਦਿਖਾ ਦਾਂਗੇ ਹਰੇਕ ਪੱਖ ਤੋਂ। ਤੇ ਹੁਣ ਮਾਰਦੇ ਜਰਸੀ ਤੇ।
GuRi ਬਾਈ ਜੇ ਇੱਥੇ ਆ ਕੇ ਵੀ ਜਾਨਵਰ ਬੰਦਾ ਲੈ ਨਹੀਂ ਸਕਦਾ ਯਾਰ, ਉਹ ਜਿੱਥੇ ਮਰਜ਼ੀ ਵਾਜੇ ਜਾਨਵਰ ਨਹੀਂ ਖਰੀਦ ਸਕਦਾ।
ਉਹ ਬਾਈ ਪਾਕਿਸਤਾਨ ਵਗ ਜੇ, ਫਿਰ ਉੱਥੋਂ ਵੀ ਨਹੀਂ ਲੈ ਸਕਦਾ।
ਹਾਂ, ਕਿਉਂਕਿ ਵੀ ਦੇਖ ਇੰਨੇ ਜਾਨਵਰਾਂ ਜਿਹਨੇ ਫਿੱਟ ਕਰਨੀ ਆ, ਇੰਨੇ ਜਾਨਵਰਾਂ ਚੋਂ ਵੀ ਨਹੀਂ ਫਿੱਟ ਕਰ ਸਕਦਾ ਫੇਰ ਨਹੀਂ।
ਠੀਕ ਆ ਗੱਲ। ਇਹ ਆ ਗਈ ਹੁਣ 5 ਨੰਬਰ ਵਾਲੀ, 5 ਨੰਬਰ ਵਾਲੀ ਜਰਸੀ ਦਿਖਾ ਦੇ ਇੱਥੋਂ।
ਜਰਸੀ ਤੋਰ ਕੇ ਦਿਖਾ ਪੁੱਤ।
ਤੋਰ ਬਾਈ। ਇਹਦਾ ਸੂਆ ਬਾਈ?
ਇਹਨੇ ਦੁੱਧ ਦਿੱਤਾ 23 ਕਿਲੋ, ਦੂਜਾ ਸੂਆ, 6 ਦੰਦ ਆ।
ਠੀਕ ਹੈ ਜੀ।
ਤੇ
ਇਹ ਤਾਂ ਜਰਸੀ 'ਚ ਹੀ ਆ ਗਈ ਹੈ ਨਾ?
ਹਾਂ, ਪਿਓਰ ਜਰਸੀਆਂ ਨੇ ਬਾਈ। ਦੇਖੋ ਜਿਹੜੀ ਕ੍ਰੋਸ ਚ ਆਪਾਂ ਪਹਿਲਾਂ ਦੱਸਤਾ ਕ੍ਰੋਸ ਵੀ ਇਹ ਨਹੀਂ ਹੈਗਾ ਆਪਾਂ ਮਾਰਕਾ ਨਹੀਂ ਲਾਉਂਦੇ ਚੀਜ਼ ਦਾ, ਜਿਹੜੀ ਚੀਜ਼ ਹੈਗੀ ਆ ਉਹੀ ਚੀਜ਼ ਰਹੂਗੀ।
ਹਾਂ, ਠੀਕ ਹੈ ਗੱਲ, ਠੀਕ ਹੈ ਗੱਲ। ਐ ਨੂੰ ਤੋਰ ਦੇ ਬਾਈ। ਇਹ ਆ ਗਈ ਜਰਸੀ ਚ ਪਿਓਰ ਚ, ਵਜਨ ਵਜੂਦ ਚੰਗਾ, ਹਾਈਟ ਵੀ ਚੰਗਾ ਤੇ ਲੰਬੀ ਵੀ ਫੁੱਲ ਆ ਗਈ ਹੈ ਨਾ।
ਹਾਈਟ ਵੀ ਪੂਰੀ HF ਜਿੰਨੀ ਹਾਈਟ ਆ। ਹਾਂ,
ਦੇ ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ?
ਇਹਦੇ ਬਾਈ ਹਫਤਾ ਹਫਤਾ ਕ ਲੈਣਗੇ ਜਿਹੜੇ ਵੀ ਕੋਈ ਵੀ ਜਾਨਵਰ ਆਪਣੇ ਸਾਰੇ, ਹਫਤਾ 10 ਦਿਨ, ਹਫਤਾ 10 ਦਿਨ।
ਠੀਕ ਹੈ, ਜਿਹੜੇ ਗੱਭਣ ਨੇ ਹਫਤਾ 10 ਦਿਨ ਡੇਢ ਗੇੜਾ। ਠੀਕ ਹੈ ਗੱਲ। ਤੇ ਹੁਣ ਆ ਜਾ ਫਿਰ 6 ਨੰਬਰ ਵਾਲੀ ਤੇ, ਇਹ ਵੀ ਜਰਸੀ ਆ ਨਾ?
ਉਹ ਬੱਚਾ ਚੁੰਗਾ ਬਾਈ,
ਆ ਇਹ ਵੀ ਜਰਸੀ ਆ, ਪਰਲੇ ਬੰਨੇ ਵੀ ਕਰੋ ਸੱਜਣੋ ਗੌਰ ਗੱਲ ਵੀ।
ਇਹ ਵੀ ਬਹੁਤ ਪਿਆਰਾ ਬੱਚਾ ਗਾ।
ਆ ਇਹਦੇ ਮਾਰ ਬਿੱਲੇ ਆਰਡਰ ਤੇ ਉਰਲੇ ਬੰਨੇ
ਇਹ ਵੀ ਜਿੰਨੀ ਤਿਆਰੀ ਚੂਰੀ ਦੇਖੀ ਤੂੰ, ਬਹੁਤ ਵਧੀਆ ਤਿਆਰੀ ਕਰਨੀ ਇਹਨੇ ਕਰਮ ਵਾਲੀ ਨੇ, ਬਿਲਕੁਲ ਕੰਪੈਕਟ ਆਰਡਰ।
ਇੱਥੋਂ ਸਾਰੀ ਆ ਪਛਾਣ ਨੂੰ ਹੋ ਕੇ ਦਿਖਾ ਦਿਆ ਕਰ। ਸਾਰੀ ਲੰਬੀ ਆ ਗਈ ਜਿੰਨੀ HF ਲੰਬੀ ਹੁੰਦੀ ਆ।
ਉੱਠ ਪੁੱਤ ਓਏ।
ਇਹ ਆ ਗਈ ਜਰਸੀ ਚ। ਇਹ ਆ ਗਈ ਸੱਜਣੋ ਫਿਰ ਮੇਰਾ ਖਿਆਲ ਆ 6ਵੇਂ ਨੰਬਰ ਤੇ। ਨੰਬਰ ਮੁਤਾਬਕ ਗੱਲਬਾਤ ਕਰ ਲਿਓ, ਗਿਣਤੀ ਜ਼ਿਆਦੇ ਹੋ ਜੂਗੀ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ, 10 ਤੋਂ 12 ਦਿਨ ਲੈ ਜਾਓ।
ਕਿੰਨੇ ਦਿਨ ਪੈਂਡਿੰਗ ਨੇ? 10 ਤੋਂ 12 ਦਿਨ ਆ, 10 ਤੋਂ 12 ਦਿਨ ਇਹਦੇ ਪੈਂਡਿੰਗ ਨੇ।
ਜ਼ਿਆਦਾ ਚੰਗਾ ਜਾਨਵਰ, ਕੰਚ ਵਰਗੀ ਵੱਛੀ ਆ ਜਮੈਨ ਬਰੀਕ,
ਤੇ ਵਜਨ ਵਜੂਦ ਤੇ ਆ ਗਈ ਪਿਓਰ ਜਰਸੀ ਚ 100 ਦਾ 100।
ਪਿਓਰ ਨੇ ਸਾਰੀਆਂ।
ਇਹਦਾ ਰਿਕਾਰਡ ਕੀ ਆ ਦੁੱਧ ਦਾ ਜੀ?
ਰਿਕਾਰਡ ਇਹਨੇ ਦਿੱਤਾ 24-25 ਕਿਲੋ ਦੁੱਧ, ਜਿਆਦਾ ਚੰਗੇ ਜਾਨਵਰ।
ਪਹਿਲਣ ਨੇ। ਠੀਕ ਆ ਗੱਲ। ਇਧਰਲੇ ਬੰਨੇ ਦਿਖਾ ਦਿਆ ਕਰ ਲੰਬਾਈ।
ਜਰਸੀਆਂ ਵਾਲੇ ਸ਼ੌਕੀਨ ਆ ਜਿਹੜੇ ਆਪਣੇ, ਅੱਜ ਫਿਰ ਇਕੱਠੀਆਂ ਕਰੀਆਂ ਪਈਆਂ ਨੇ ਚਾਰ ਬਰੂਦ।
ਆ ਜਰਸੀਆਂ ਦਿਖਾ ਦੇ ਸਮਾਰ ਕੇ ਬੱਲੇ ਤੇ ਹੁਣ ਇਹ ਤੇ ਮਾਰਦੇ ਆ ਵੀ ਜਰਸੀ ਆ ਗਈ ਨਾ।
ਤੋਰ ਪੁੱਤ, ਦੋ ਦੰਦ ਪਲੂਣ। ਹਾਂ, ਪਲੂਣ ਦੋਂਦੀ, ਬਹੁਤ ਵਧੀਆ ਪਿਆਰੀ ਵੱਛੀ ਆ।
ਇਹ ਪਹਿਲਾ ਸੂਆ ਆ, ਸੁਭਾਅ ਦੀ ਠੰਡੀ ਆ ਨਾ, ਸੁਭਾਅ ਦੀ ਠੰਡੀ ਆ ਗਈ। ਸੂਆ ਪਹਿਲਾਂ ਤੋਰਦੇ ਆ ਇਹਨੂੰ।
ਬਾਕੀ ਜਿੰਨੀਆਂ ਗਾਵਾਂ ਨੇ ਸਾਰੀਆਂ ਕੰਪੈਕਟ ਅੱਡਰ ਦੀਆਂ ਨੇ, ਵੀ ਐ ਨਹੀਂ ਹੈਗਾ ਵੀ ਲੂਜ਼ ਅੱਡਰ ਦੀਆਂ ਹੋਣਗੀਆਂ, ਜਿਆਦਾ ਚੰਗੀ ਆ ਬਾਈ।
ਇਹ ਤਾਂ ਬਿਊਟੀ ਵਾਲੇ ਪੱਖ 'ਚ ਵੀ ਜ਼ਿਆਦਾ ਆਉਂਦੀ ਆ ਨਾ, ਇਹ ਬਿਊਟੀ ਵਾਲੇ ਪੱਖ 'ਚ ਵੀ ਜ਼ਿਆਦਾ ਆਉਂਦੀ ਆ ਦੂਜੀਆਂ ਨਾਲੋਂ, ਐ ਸਮਝ ਲਓ 10 ਕੁ ਪੈਸੇ ਸੋਹਣੀ ਵੱਧ ਆ ਗਈ ਆ।
ਬਾਕੀ GuRi ਇਹਨਾਂ ਦੇ ਰੇਟ ਆਪਾਂ ਦੱਸ ਦਿੰਨੇ ਆ, ਕਈ ਵਾਰ ਵੀਰ ਹੁੰਦਾ।
ਠੀਕ ਹੈ, ਹਾਂਜੀ
ਜਿਹੜੀ ਪਹਿਲੇ ਨੰਬਰ ਵਾਲੀ ਜਰਸੀ ਆ ਉਹਦਾ ਦੇਵਾਂਗੇ 85,000 ਰੁਪਏ ਦੀ, ਤੇ ਇਹ ਦੋਨੇ ਦੇਵਾਂਗੇ ਵੀਰੇ 1.55 ਦੀਆਂ।
ਹਾਂਜੀ, ਠੀਕ ਹੈ। ਆ ਤੇ ਆ ਉਰਲੇ ਪਾਸੇ ਲਈ ਕੈਮਰਾ ਬਿੱਲੇ।
ਹਾਂ ਬਾਈ, ਦਿਖਾ ਦੇ, ਕਿਉਂ ਕਈ ਵਾਰ ਕੀ ਹੁੰਦਾ ਰੇਟ ਆਪਣੇ ਜਮਾ ਬਾਜਬ ਜੀ।
ਆ ਤਾਂ ਮਿਲੂਗੀ ਸੱਜਣੋ 85 ਦੀ। ਆ ਨਾਲ ਵਾਲਾ ਜੋੜਾ ਕਿੰਨੇ ਕਿੰਨੇ ਦਾ?
ਇਹ 1.55 ਦੇ ਜੇ ਕੋਈ ਜੋੜਾ ਲੈਂਦਾ ਹੋਇਆ ਤਾਂ ਆਪਾਂ ਜਿਵੇਂ ਅੱਗੇ ਕਹਿੰਦੇ ਨਾ ਪਹੁੰਚ ਕਰ ਦਿਆਂਗੇ।
ਨਹੀਂ, ਇੱਕ ਆਪਣਾ 5 ਛੱਡ ਦਾਂਗੇ ਆ, ਨਹੀਂ 5 ਇਹ ਜੋੜੇ ਚ ਉੱਡ ਜੂਗਾ।
ਹਾਂ ਬਸ।
ਜਰਸੀ ਦੇ ਤੋਹਫੀ ਦਿਖਾਊਂਗਾ। ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ,
ਇਹ ਬੱਚੀ ਥੱਲੇ GuRi 18 ਕਿਲੋ ਬੋਲੀ ਤਿਆਰ ਆ ਹੁਣ, ਸੂਈ ਹੋਈ ਆ ਤਾਜੀ, 18 ਕਿਲੋ ਹੁਣ ਬੋਲੀ ਤਿਆਰ ਆ।
ਸੂਈ ਹੋਈ ਆ। ਠੀਕ ਆ ਗੱਲ, ਸਵੇਰ ਦੀ ਖਾਲੀ ਆ ਇਹ।
ਹਾਂ, ਲੇਵਾ ਲੈ ਕੇ ਚੱਲਦੀ ਨਹੀਂ ਹੈਗੀ।
ਹਾਂ, ਇਹ ਸਮਾਂ ਤਕਰੀਬਨ ਤਕਰੀਬਨ ਦੁਪਹਿਰ ਦੇ ਏੜ ਗੇੜਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕੱਦ ਵੀ ਫੁੱਲ ਵੱਡਾ ਆ ਗਿਆ, ਲੰਬੀ ਵੀ ਫੁੱਲ ਆ ਗਈ ਤੇ ਕੰਪਨੀ ਇਹਦੀ ਆ ਗਈ ਜਰਸੀ। ਜਰਸੀ ਕਹਿੰਦੇ ਘੱਟ ਹੀ ਮਿਲਦੀ ਆ ਮਾਰਕੀਟ 'ਚ, ਬਲੈਕ ਵਾਲਾ ਕੰਮ ਹੀ ਹੋ ਰਿਹਾ ਜਰਸੀਆਂ ਦਾ ਅੱਜ ਕੱਲ।
ਬ੍ਰਾਂਡ ਨੇ ਬ੍ਰਾਂਡ, ਬ੍ਰਾਂਡ ਨੇ ਬ੍ਰਾਂਡ।
ਗੱਲਬਾਤ ਕਹਿੰਦੇ ਵੀ ਟੌਪ ਤੀ ਆ, ਸਿਰੇ ਟਿਕਾਣੇ ਲੱਗੀ ਪਈ ਆ। 18 ਕਿਲੋ ਬੌਲੀ ਹਾਜ਼ਰਾ।
ਹਾਜ਼ਰ 25 ਕਿਲੋ ਦੁੱਧ ਦਊਗੀ ਮੇਲ।
ਬੱਚਾ ਕੀ ਆ ਨਾਲ? ਮੇਲ ਕਾਫ
ਇਹਦਾ ਟੌਪ ਦੀਆਂ ਚੀਜ਼ਾਂ ਨੇ, ਜਿਵੇਂ ਹੁਣ ਅਗਲਾ ਬਹੁਤ ਬਾਈਆਂ ਦੇ ਫੋਨ ਆਉਂਦੇ ਨੇ ਵੀ ਜਰਸੀ ਲੈਣੀ ਆ ਯਾਰ ਸਿਰੇ ਵਾਲੀ,
ਆ। ਇਹਦਾ ਬਿੱਲੇ ਕੱਦ ਵੀ ਦਿਖਾਈ ਓਏ, HF ਜਿੱਡਾ ਕੱਦ ਆ ਗਿਆ। ਇੱਥੋਂ ਕੱਦ ਦਾ ਆਈਡੀਆ ਵੀ ਲਾ ਲਿਓ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਵੀ 1.5 ਦੀ ਦੇ ਦਾਂਗੇ। ਰੇਟ ਤਾਂ ਚਲ ਇਹਦਾ ਜ਼ਿਆਦਾ ਸੀਗਾ ਵੀ ਆਪਾਂ ਵੀ ਸਵਾ ਸਵਾ ਕਰਨ ਦਾ ਇਰਾਦਾ।
ਠੀਕ ਆ ਗੱਲ, ਠੀਕ ਹੈ, ਵੀ ਨਾਲ ਹੀ ਲਾ ਦਾਂਗੇ ਜਰਸੀਆਂ ਦੇ।
ਹਾਂ, ਬਾਲੀਆਂ ਚੰਗੀਆਂ ਨੇ ਬਾਈ ਯਾਰ, ਜਿਹੜਾ ਲੈ ਗਿਆ ਜੇ ਇਕੱਠੀਆਂ ਲੈਣ ਵਾਲਾ, ਵਿੱਚ ਬਾਹਲੇ ਬਾਈਆਂ ਦੇ ਫੋਨ ਆਉਂਦੇ ਨੇ, 4 4 5 5 ਇਕੱਠੀਆਂ ਲੈਣ ਵਾਲਿਆਂ ਦੇ ਚੀਜ਼ ਨੇ ਯਾਰ, ਜਿਹੜਾ ਲੈ ਗਿਆ ਯਾਦ ਰੱਖੂ।
ਠੀਕ ਆ ਗੱਲ। ਆਪਣੇ ਸੱਜਣ ਆ ਵੀ ਰਹੇ ਨੇ, ਨਹੀਂ ਪਤਾ ਦੋ ਲਈ ਜਾਣ। ਸਿੱਧੂ ਮੂਸੇ ਵਾਲੇ ਦੇ ਪਿੰਡ ਤੋਂ ਨੇੜੇ ਲੱਗੇ ਹੋਏ ਨੇ।
ਆ ਤੋਰ ਪੁੱਤ ਬੱਚੀ ਓਏ, ਇਹਨੇ ਦੁੱਧ ਦਿੱਤਾ GuRi 26 ਕਿਲੋ ਪਲੂਣ ਨੇ, ਦੰਦਾਂ ਦੀ ਹਲੇ ਚੌਗੀ ਆ, ਡੈਨਮਾਰਕ ਦੇ 40 116 ਦੇ ਸੀਮਨ ਦੀ ਆ।
ਧੋਰੇ ਨੂੰ ਵੀ ਚੋਬਰਾ, ਚਾਰ ਦੰਦ ਆਪ ਆ।
ਹਾਂ, ਤੋਰ ਪੁੱਤ ਲੰਬੀ ਫਾਰਮ ਦੀ ਬੱਚੀ ਆ।
40 116 ਸੁਣਿਆ ਤਾਂ ਹੈਗਾ ਸੀ, ਪਰ ਬੱਚੀ ਅੱਜ ਦੇਖੀ ਆ 40 116 ਦੀ।
ਹਾਂ ਹੈ, ਫਿਰ ਦੇਖ ਦੱਸੂਗੀ, ਨੇੜੇ ਪੁੱਤ ਰੱਖੀ, ਫਾਰਮ ਚ ਹੋਈ ਆ ਖੁੱਲੀ। ਬਾਕੀ ਜਿੰਨਾ ਵੀ ਲੇਵਾ ਲਾਊਗੀ ਨੇੜੇ ਨੇੜੇ, ਜਿੰਨਾ ਲੇਵਾ ਲਾਊਗੀ ਪਿੱਛੇ ਦਾ ਐ ਲਾਊ ਕੰਪੈਕਟ ਜਮਾ।
ਠੀਕ ਹੈ ਗੱਲ, ਠੀਕ ਹੈ। ਆਰਡਰ ਅੱਗੇ ਪਿੱਛੇ ਦਾ ਰੱਖੂ ਫਿਕਸ।
ਆਪਾਂ ਇੱਕ ਵੀਡੀਓ 'ਚ ਦਿਖਾਈ ਤੇਰੇ ਯਾਦ ਆ, 25 ਕਿਲੋ ਦੁੱਧ ਦਿੰਦੀ ਹੁਣ ਉਹ ਬੱਚੀ ਜਿਹੜੀ ਆਪਾਂ ਵੀਡੀਓ ਦਿਖਾਈ ਸੀ।
ਠੀਕ ਹੈ। ਇਹਦਾ ਕੀ ਰਿਕਾਰਡ ਦੱਸਿਆ
ਨੇੜੇ ਰੱਖ। ਇਹਨੇ ਦੁੱਧ ਦਿੱਤਾ 26 ਕਿਲੋ ਪਲੂਣ ਨੇ, ਦੇਖਤਾ ਸੀ ਅੱਡਰ ਪਿੱਛੋਂ ਕਿੱਥੋਂ।
ਪਹਿਲਣ ਨੇ? ਤੇ ਇਹਦੀ ਇੱਕ ਯਾਰ ਆਪਾਂ ਇੱਥੇ ਹੀ ਖੜੀ ਸੀ ਹਨਾ, ਇੱਥੇ ਹੀ ਖੜੀ ਸੀ ਇੱਕ ਬੱਚੀ, ਉਹ ਦਿਖਾਈ ਸੀ। ਇੱਥੋਂ ਦਿਖਾ ਦੇ ਤੇਰੇ ਨਾਲ ਬਿੱਲੇ ਨੇੜੇ ਦੇ।
ਬੜਾ ਸੋਹਣਾ ਲੇਵਾ ਚੱਕਣਾ ਇਹਨੇ, ਜਿੱਦਣ ਸੂਲ ਤੱਕ ਲੇਵਾ ਲਾ ਦੂ GuRi ਵੀਰੇ।
ਇੱਥੇ ਬਾਹਲੀ ਸੈੱਟ ਕਰੀ ਆ ਉਹਦੀ ਬਾਡੀ ਵੀ ਉਹਦੀ ਇਦਾਂ ਦੀ ਸੀ ਹਨਾ ਜਿਹੜੀ ਆਪਾਂ ਦਿਖਾਈ ਸੀ।
ਚੜਾਈ ਦੇਖ ਕਿੰਨੀ ਉੱਪਰੋਂ, ਬਾਡੀ ਬਾਹਲੀ ਚੌੜੀ ਆ। ਬਾਕੀ ਰੇਟ ਇਹਦਾ ਜਮਾ ਬਾਜਬ, 1.5 ਦੀ ਵੱਛੀ ਦੇ ਦਾਂਗੇ, ਰੇਟ ਨਹੀਂ ਫਾਲਤੂ ਕਰਦੇ, ਰੇਟ ਕਿਸੇ ਜਾਨਵਰ ਦਾ ਵੀ ਨਹੀਂ ਫਾਲਤੂ ਕਰਦੇ।
1,05,000 ਦੀ।
ਏਡੀ ਦੂਰੋਂ ਹੁਣ ਪਿਛਲੀ ਵੀਡੀਓ ਤੇ ਦੇਖ ਜਿੰਨੇ ਵੀ ਆਪਣੇ ਬੰਦੇ ਆਏ ਨੇ, ਤੇ ਮੰਨ ਕੇ ਵੀ ਤੇਰੀ ਵੀਡੀਓ ਤੇ ਵੀ ਆਪਾਂ ਉਹ ਨਹੀਂ ਹੈਗਾ ਜਿੰਨਾ ਕੁ ਰੇਟ ਜਮਾ ਵਾਜਬ ਹੀ ਹੋਣਗੇ।
ਠੀਕ ਹੈ ਗੱਲ, ਠੀਕ ਹੈ ਜੀ,
ਤੋਰ ਪੱਤੇ ਨੂੰ।
ਪਹਿਲਾਂ ਆਰਡਰ ਦੀ ਮਾਰ ਬੱਲੇ ਕੈਮਰਾ, ਝੋਲ ਝੂਲ ਬਹੁਤ ਪਈ ਆ।
ਇਹਨੇ ਦੁੱਧ ਦਿੱਤਾ 32 ਕਿਲੋ ਗੁਰੀ ਪਲੂਣ ਨੇ।
ਸੂਆ ਦੂਜਾ।
ਆਪਣੇ ਕੋਲੇ ਤੀਜੇ ਸੂਏ ਦੀ ਕੋਈ ਵੈੜ ਨਹੀਂ ਹੈਗੀ, ਪਹਿਲਣਾ ਦੂਜਾ ਨਹੀਂ।
ਠੀਕ ਆ ਗੱਲ।
ਮੋੜ ਪੁੱਤ।
ਕਮਾਲ ਆ ਬਾਈ ਇਹਨੂੰ।
ਲੈ ਲਮ।
ਇੱਥੋਂ ਫੇਸ ਕੁਆਲਿਟੀ, ਅਗਲੇ ਬੰਨੇ ਆਰਡਰ ਨਾਲੇ ਦਿਖਾ ਦੀ ਫਿਰ ਪਛਾਣ ਤੋਂ।
ਇਹ ਤਾਂ ਉਹ ਆ Brand is brand.
ਠੀਕ ਆ ਗੱਲ। ਇਹ ਬਾਈ ਕਹਿੰਦਾ ਬ੍ਰਾਂਡ is brand ਆ, ਗੋਲਡ ਆ ਗਿਆ। ਐ ਸਮਝ ਲਓ ਵਾਈਟ ਗੋਲਡ ਦਿਖਾ ਰਿਹਾ ਤੁਹਾਨੂੰ ਅੱਜ ਮੈਂ। ਸੂਆ ਪ੍ਰਦੀਪ ਦੂਜਾ,
ਦੂਜਾ ਸੂਆ, ਵਧੀਆ ਬੰਦੇ ਕੋਲੇ ਬਾਕੀ ਤਾਂ 35 36 ਕਿਲੋ ਦੁੱਧ ਇਹ ਦੇ ਦੂਗੀ।
ਦਿਨ ਕਿੰਨੇ ਕੱਢੂਗੀ?
ਦਿਨ ਲੈ ਜੂਗੀ ਬਸ ਸਾਰੀਆਂ ਹਫਤੇ 10 ਦਿਨਾਂ ਦੇ ਵਿੱਚ ਹੀ ਬੱਚੇ ਦੇ ਦੂਗੀ।
ਹਫਤੇ ਦੇ ਏੜ ਗੇੜ। ਆਰਡਰ ਪੂਰਾ ਆਪਾਂ ਕਹਿ ਲਈਏ ਵੀ ਵੱਡਾ ਬਣਾਊਗੀ, ਹੈਵੀ ਕਹਿ ਲਈਏ ਨਾ, ਹੈਵੀ ਸਾਈਜ਼ ਚ ਹੀ ਬਣਾਊਗੀ।
ਹਾਂਜੀ ਸਰ।
ਥਣ ਇਹਨੂੰ ਲੱਗਿਆ ਮੱਝਾਂ ਨਾਲ ਦਾ ਜਮੀ, ਜਿਵੇਂ ਝੋਟੀਆਂ ਨੂੰ ਲੱਗਿਆ ਹੁੰਦਾ।
ਬਾਲੀ ਸੋਹਣੀ ਹੈ ਗਰੀ ਹਲੇ ਦੇਖੀ ਜਦੋਂ ਤਿਆਰੀ ਹੋਈ ਦੇਖਿਆ ਇੰਨਾ ਕੁ ਲੇਵਾ ਹੋਣਾ ਮਸ਼ਕ ਵਰਗਾ।
ਜਿਵੇਂ ਉਰਲੇ ਬੰਨੇ ਦਿਖਾਈ ਸਾਈਡ ਤੋਂ ਆਰਡਰ ਅੱਗੇ ਪਿੱਛੇ ਦਾ, ਦੋਨੇ ਦੋਨੇ ਸਾਈਡਾਂ ਨੂੰ ਦਿਖਾ ਦੇ ਪਿਛਾਂਹ ਹੋ ਕੇ, ਨਾਲੇ ਅਗਲੇ ਬੰਨੇ ਥਣ ਦਾ ਸਾਈਜ਼ ਦਿਖਾ ਦੇ, ਅੱਗੇ ਪਿੱਛੇ ਦਾ ਆਰਡਰ ਰੱਖੂਗੀ।
ਬਾਲੇ ਚੰਗਾ ਜਨਮ।
ਤੇ ਆ ਗਈ ਅੰਗਰੇਜ਼ਣਾ ਨਾਲ ਦੀ।
ਹਾਂ, ਇਹਦਾ ਬਸ ਲੈਣ ਦੇਣ ਇੱਕ 35 ਆ।
ਪੈਸੇ ਕਿੰਨੇ ਲੈ ਲਾਂਗੇ ਇਹਦੇ? 1,35,000।
ਗੁਰੀ ਸ਼ੁਰੂ ਤੋਂ ਗੱਲ ਦੇਖ, ਜਿਹੜਾ ਜਾਨਵਰ ਜਿੰਨੇ ਦੁੱਧ ਵਾਲਾ ਉਹਨੇ ਦੁੱਧ ਵੀ ਓਨਾ ਦੇਣਾ ਤੇ ਜਾਨਵਰ ਦੀ ਕੁਆਲਿਟੀ ਨੇ ਦੁੱਧ ਦੇਣਾ।
ਹਾਂਜੀ ਠੀਕ ਆ,
ਆਪਾਂ ਪਹਿਲਾਂ ਕਹਿੰਦੇ ਬਈ ਬਰੀਡ ਲਓ ਤੇ ਆਪਦਾ ਘਰ ਪੂਰਾ ਕਰੂਗੀ।
ਠੀਕ ਆ ਗੱਲ। ਉਹੀ ਗੱਲ ਆ ਫਿਰ, ਜਿੱਥੇ
ਹੁਣ ਮੂੰਹ ਮਾਂ ਦੇਖਦੇ, ਫੇਸ ਕੁਆਲਿਟੀ ਦੇਖ, ਬਰੀਡ ਕਿੰਨੀ ਆ।
ਬਰੀਡ ਤੇ ਫੀਡ ਦਾ ਮੇਲ ਹੁੰਦਾ ਉੱਥੇ ਬਣਦੀ ਆ ਗੱਲ।
ਆਹ ਵੱਛੀ ਜਿਹੜੀ ਆ ਗਈ ਗੁਰੀ, ਇਹਨੇ 27 ਕਿਲੋ ਦੁੱਧ ਦਿੱਤਾ ਪਲੂਣ ਨੇ।
27 ਕਿਲੋ ਇਹਦਾ ਅੱਧਾ ਅੱਧਾ ਪੌਣਾ ਡਰਾਮੇ ਕਰ ਦੂ ਭਰਾ।
ਹੌਲੀ ਰੱਖੀ ਪੁੱਤ। ਲੇਵਾ ਲੇਵਾ, ਹਾਂ ਲੇਵਾ ਦੇਖੀ, ਜਿੱਦਣ ਇਹਨੇ ਬੱਚਾ ਦਿੱਤਾ ਇਹ ਪੈਰ ਲਾ ਕੇ ਚੜ ਜੀ ਪਿੱਛੇ।
ਹਾਂਜੀ, ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹਦੇ ਹਲੇ 7-8 ਦਿਨ ਪੂਰੇ ਬਾਕੀ ਆ।
ਇੱਥੋਂ ਦਿਖਾ ਦਿਆ ਕਰ ਬੱਲੇ ਲੰਬਾਈ ਇਹਦੀ ਓਏ। ਆ ਤੇ ਪ੍ਰਿੰਟ ਵਾਈਜ਼ ਬਹੁਤ ਸੋਹਣੀ ਆ ਗਈ, ਜਾਤ ਨਸਲ ਚ ਆ ਗਈ, ਫੁੱਲ ਬਰੀਡ ਚ ਆ।
ਬਰੀਕ ਦੇਖ ਗੁਰੀ, ਬਰੀਕ ਕਿੰਨੀ ਆ, ਜਮੀ ਕੰਚ ਵਰਗੀ ਆ।
5 ਤੋਂ 7 ਦਿਨ ਕੱਢ ਦੂ ਕਿ ਵੱਧ ਕੱਢ ਦੂ?
ਨੋਮ ਨਾਲ ਤੂੰ ਲੇਵੇ ਦੀ ਕੁਆਲਿਟੀ ਵੇਖੀ, ਲੇਵਾ ਕਿੰਨਾ ਕੁ ਲਾਉਂਦੀ ਆ, ਪਿੱਛੋਂ ਤੱਕ ਲਾ ਦੇਣਾ ਇਹਨੇ
ਤੇ ਬਣਾਊਗੀ ਇਹ ਜੇ ਆਪਾਂ ਗੱਲਬਾਤ ਕਰ ਲਈ ਉਹ ਫਾੜੀ ਵਾਲਾ ਹਨਾ,
ਜਮਾ। ਮਖਾ ਆਹ ਚੀਜ਼ਾਂ ਨੇ ਜਿਹੜੀਆਂ ਇੱਥੇ ਤੱਕ ਐ ਲੇਵਾ ਅੱਗੇ ਪਿੱਛੇ ਦਾ ਹੋਣਾ ਕਰਮ ਵਾਲੀ ਦਾ।
ਆਰਡਰ ਫਾੜੀ ਵਾਲਾ ਬਣਾਊ ਤੇ ਰੱਖੂਗੀ ਅੱਗੇ ਪਿੱਛੇ ਦਾ ਆਰਡਰ।
ਹਾਂ ਹਾਂ,
ਇੱਥੋਂ ਇੱਥੋਂ ਦਿਖਾ ਦੇ ਬੱਲੇ, ਰੱਖੂ ਅੱਗੇ ਪਿੱਛੇ ਵਾਲਾ ਸਿਸਟਮ। ਬਲ ਢਿੱਲਾਂ ਬਹੁਤ ਪਈਆਂ, ਥਣ ਦਾ ਸਾਈਜ਼ ਬਹੁਤ ਸੋਹਣਾ। ਇਹਦੇ ਪੈਸੇ ਪ੍ਰਦੀਪ?
ਇਹ ਲੱਖ ਦੀ ਦੇ ਦਾਂਗੇ।
ਪੂਰੇ ਦੀ।
ਹਾਂ,
ਤੇ ਹੁਣ ਤੋਰ ਅਗਲੇ ਨੰਬਰ ਵਾਲੀ ਚੋਬਰਾ।
ਇਹ ਵੱਛੀ ਨੇ ਦੁੱਧ ਦਿੱਤਾ 37 38 ਕਿਲੋ ਪਲੂਣ ਨੇ।
ਬਾਡੀ ਬਹੁਤ ਆ ਯਾਰ ਇਹਦੀ ਹਨਾ,
ਬਹੁਤ ਤਕੜੀਆਂ ਵੱਛੀਆਂ ਨੇ ਸਾਰੀਆਂ, ਪੂਰੀਆਂ ਸਿਰਾਂ ਹੀ ਨੇ
ਬਾਡੀ ਵਾਲੀ ਆ ਗਈ, ਫੁੱਲ ਡਬਲ ਆ ਗਈ ਇਹਦਾ ਹਨਾ।
ਬਿਲਕੁਲ।
ਥਣ ਦਾ ਸਾਈਜ਼ ਵੀ ਮੱਝਾਂ ਨਾਲ ਦਾ।
ਭਲਾਈਆਂ ਲੱਗ ਗਈ ਪਾਉਣ ਇਹ ਥੋੜਾ ਥੋੜਾ ਜਿਹਾ, ਥੋੜੀ ਥੋੜੀ ਸਵੈਲਿੰਗ ਜੀ ਤਾਂ ਲੱਗ ਗਈ ਸੱਟਣ ਅੱਜ। 12 13 ਦਿਨਾਂ 'ਚ ਹੀ ਤਿਆਰ ਹੋ ਜੂ। ਲੇਵਾ ਤਾਂ ਇੰਨਾ ਕੁ ਸੋਹਣਾ ਲਾਊ ਵੀ ਬੇਕਮਾਲ ਯਾਰ। ਬਰੀਡ ਵਾਲਾ ਜਾਨਵਰ ਕੋਈ ਧੋਖਾ ਨਹੀਂ ਦਿੰਦਾ ਬਾਈ ਯਾਰ, ਆਪਾਂ ਰੋਜ਼ ਹੀ ਵੇਚਦੇ ਆ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਜਿਵੇਂ ਆਪਾਂ ਕਹਿ ਲੈਂਦੇ ਹਨਾ ਕਿਸੇ ਬ੍ਰਾਂਡ ਦੇ ਉੱਤੇ ਆਪਾਂ ਨੂੰ ਯਕੀਨ ਜਿਹਾ ਹੁੰਦਾ, ਟਰਸਟ ਜਿਹਾ ਕੋਈ ਬ੍ਰਾਂਡ ਦੀ ਚੀਜ਼ ਹੁੰਦੀ ਆ।
ਹਾਂ ਬਾਈ, ਇੱਕ ਗੱਲ ਤੈਨੂੰ ਹੋਰ ਨਵੀਂ ਚੀਜ਼ ਦਿਖਾਉਣਾ। ਚੱਲ ਤੂੰ ਵੀਡੀਓ ਤਾਂ ਰੋਜ਼ ਹੀ ਬਣਾਉਣੀ ਜਾਂਦਾ।
ਹਾਂਜੀ
ਜਿੰਨੀ ਨਸਲ ਵਾਲੀ ਗਾਂ, ਇੱਕ ਤਾਂ ਲੱਤਾਂ ਦੀ ਬਹੁਤ ਬਰੀਕ ਮਿਲੂ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਗੱਲ।
ਆਹ ਚੀਜ਼ਾਂ ਦੇਖ, ਐ ਮਿਲਣਗੀਆਂ ਕੰਚ ਵਰਗੀਆਂ ਤੈਨੂੰ।
ਤੇ ਬਾਕੀ ਲਾ ਲਿਓ ਵੀ ਬਾਡੀ ਦਾ ਸਟਰਕਚਰ ਦੀ ਮਜ਼ਬੂਤ ਹੋਊ।
ਹੁਣ ਤੇਰੇ ਆ ਪਿੱਛੇ ਗਾਂ ਖੜੀ ਆ, ਤੂੰ ਇਹਦੇ ਵਿੱਚ ਦੇਖੀ ਆ, ਲੈ ਲੈ
ਹਾਂਜੀ ਠੀਕ ਹੈ ਗੱਲ। ਨਸਲ ਕੁਆਲਿਟੀ ਨੇ ਦੁੱਧ ਦੇਣਾ। ਅਗਲੇ ਬੰਨੇ ਲਿਆ ਬਿੱਲੇ ਇੱਥੇ ਓਏ, ਇੱਥੇ ਮਾਰ ਕੈਮਰਾ ਸਮਾਰ ਕੇ ਨੇੜੇ ਲਾ ਕੇ।
ਆ ਕੱਢ ਪੁੱਤ ਓਏ।
ਪੈਸੇ ਕਿੰਨੇ ਲਵਾਂਗੇ ਇਹਦੇ ਹੁਣ ਸਾਰੀ ਦਿਖਾ ਦੇ।
ਪੈਸੇ
ਇਹਦੇ 1.40 ਦੀ ਹਾਂ ਨਾ ਦੇ ਦਾਂਗੇ ਬਸ।
1,40,000 ਦੀ ਜੋੜ।
ਬਾਕੀ ਕੋਲੇ ਆ ਕੇ ਬਾਈ ਬੰਦੇ ਨੂੰ ਸੰਤੁਸ਼ਟੀ ਹੁੰਦੀ ਹੈ ਜਦੋਂ ਜਾਨਵਰ ਦੇਖਦਾ, ਤਿਆਰੀ ਇਹਨੇ ਕੀ ਕਰਨੀ ਆ, ਬਹੁਤ ਭੈੜੀ।
ਤੋਰ ਅਗਲੇ ਨੰਬਰ ਵਾਲੀ ਜੋਬਰਾ। ਇਹਦਾ ਸੂਆ ਕਿਹੜਾ ਅਗਲੇ ਨੰਬਰ ਵਾਲੀ ਦਾ?
ਦੂਜਾ ਸੂਆ ਬਾਈ,
ਦੂਜਾ ਸੂਆ। ਤੇ ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦੁੱਧ ਦਿੱਤਾ ਨੇ 32 ਕਿਲੋ GuRi ਪਲੂਣ ਨੇ। ਹੌਲੀ ਪੁੱਤ ਹੌਲੀ, ਇਹ ਦਿਨ ਕੱਢ ਜੂ 15 GuRi ਹਲੇ, ਤਿਆਰੀ ਕਰੂਗੀ ਬਹੁਤ ਨਜਾਇਜ਼।
15 ਦੇ ਕਿਹੜਾ ਚੱਲੀ ਆ ਹਜੇ ਹਨਾ, ਹਲੇ ਸ਼ੁਰੂਆਤਾਂ ਨੇ ਇਹਦੀਆਂ।
ਹਾਂ, ਬਹੁਤ ਵੱਡੀ ਬੱਚੀ ਆ, ਬਹੁਤ ਵੱਡੀ ਬੱਚੀ ਆ।
ਕੱਦ ਇਹਦਾ ਵੀ ਫੁੱਲ ਡਬਲ ਆ ਗਿਆ। ਇੱਥੋਂ ਦਿਖਾ ਦਿਆ ਕਰ ਸਾਰੀ, ਜਦੋਂ ਬਿੱਲਿਆ ਮੁੜਦੀ ਆ ਸਮਾਰ ਕੇ। ਓਏ ਅੱਲੇ ਆ ਬਾਈ, ਬਰੀਡ ਫੁੱਲ ਬਰੀਡ ਮਿਲੂ ਜੇ ਕਿਸੇ ਸੱਜਣ ਨੇ ਲਾ ਲਓ ਫਾਰਮ ਦੇ ਕੰਮ ਸ਼ੁਰੂ ਕਰਨਾ ਹਨਾ, ਕਿਸੇ ਸੱਜਣ ਨੇ 2-4 ਇਕੱਠੀਆਂ ਲੈਣੀਆਂ ਨੇ, ਉਹ ਸਿਸਟਮ ਹੋ ਜਾਊਗਾ। ਜੇ ਜੋੜਾ ਲੈਣਾ ਤਾਂ ਪਹੁੰਚ ਪੂੰਚ ਵਾਲਾ ਸਿਸਟਮ ਹੋ ਜਾਊਗਾ।
ਇਹ ਬੱਚੀ ਦਾ ਵੀ ਮੁੱਲ ਫਾਲਤੂ ਨਹੀਂ ਕਰਦੇ GuRi, ਤਿਆਰ ਇਹਨੇ ਵੀ ਇੰਨਾ ਕੁ ਜ਼ਿਆਦਾ ਹੋਣਾ ਵੀ ਜਿੱਦਣ ਤਿਆਰੀ ਤੇ ਹੋਈ ਇਹ ਗਾਂ ਦਾ ਬੇਮੁੱਲੀ ਗਾਂ ਬਣ ਜਾਣਾ ਇਹਨੇ। ਲੈ
ਠੀਕ ਹੈ ਗੱਲ,
ਇੱਥੇ ਤੱਕ ਲੇਵਾ ਹੋਣਾ ਕਰਮ ਵਾਲੀ ਦਾ, ਚੌੜਾ ਦੇਖ ਕਿੰਨਾ ਇੱਥੋਂ ਆ ਬਨਿਆਰ ਦੇਖੀ।
ਠੀਕ ਹੈ ਜੀ,
ਇੱਥੋਂ ਮੇਨ ਗੱਲ ਇਹ ਹੁੰਦੀ ਹੈ GuRi, ਗਾਂ ਤਾਂ ਚਲੋ ਕਲਰ ਦੇਖ ਕੇ ਗਾਂ ਨਹੀਂ ਖਰੀਦੀ ਜਾਂਦੀ ਹੁੰਦੀ, ਗਾਂ ਬਨਿਆਰਾਂ ਨਾਲ ਖਰੀਦੀ ਜਾਂਦੀ ਆ।
ਠੀਕ ਹੈ ਗੱਲ।
ਆਹ ਚੀਜ਼ਾਂ ਦੇਖੀ ਕਿੱਥੋਂ ਸਟਾਰਟ ਹੁੰਦਾ ਲੇਵਾ ਜਾ ਕੇ ਕਿੱਥੇ ਹੁੰਦਾ।
ਚੜਾਈ ਵਾਲਾ ਆਰਡਰ ਰੱਖੂਗੀ ਪੂਰਾ। ਇਹਦਾ ਕੀ ਗੱਲਬਾਤ ਹੈ ਜੀ?
ਇਹ ਬੱਚੇ ਨੇ ਦੁੱਧ ਦਿੱਤਾਗਾ 28 29 ਕਿਲੋ ਪਲੂਣ ਨੇ।
ਇਹ ਨਵੇਂ ਸੀਮਨ ਵਾਲੀਆਂ ਆ ਗਈਆਂ ਹਨਾ।
ਬਾਹਲੇ ਚੰਗੇ ਜਾਨ, ਇੱਕ ਵੀ ਲੇਵੇ ਵੱਡੇ ਲੇਵੇ ਦੀ ਵਹਿੜ ਨਹੀਂ,
ਇੱਕ ਆਰਡਰ ਸਾਰੀਆਂ ਦੇ ਫਿਕਸ ਫਿਕਸ ਹੋਣਗੇ ਤੇ ਤਕਰੀਬਨ ਲਾਲਾ ਵੀ ਜਿੱਦਾਂ ਉੱਚੇ ਜੇ ਕਹਿ ਲੈਣੇ ਆਪਾਂ ਉੱਪਰ ਵਾਲੇ।
ਫਿਕਸ ਫਿਕਸ ਫਿਕਸ। ਬਰੀਕ ਦੇਖ GuRi, ਮੇਨ ਗੱਲ ਜਿੰਨੀਆਂ ਗਾਈਆਂ ਤਾਂ ਹੁਣ ਤੱਕ ਦੇਖੀਆਂ ਨੇ, ਇੱਕ ਵੀ ਐ ਨਹੀਂ ਹੈਗਾ ਵੀ ਮੋਟੀ ਫੈਟ ਵਾਲੀ ਗਾਂ ਹੋ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜ਼ਿਆਦਾਤਰ ਗਾਵਾਂ ਇਹਨਾਂ 'ਚ ਦੰਦਾਂ 'ਚ ਹੀ ਹੋਣਗੀਆਂ, ਕੋਈ 4 ਦੰਦ, 2 ਦੰਦ, 6 ਦੰਦ।
ਹਾਂ, ਚਾਰ ਚਾਰ ਦੰਦ ਵਿੱਚ ਤਾਂ ਚੌਗੀ ਛਿੱਗੀ ਬਹਿੜਾ ਨੇ ਨਾ ਬਾਈ। ਹੁਣ ਇਹਦੇ ਅੱਡਰ ਦੀ ਕੁਆਲਿਟੀ ਦੇਖ ਕਿੱਥੋਂ ਤੱਕ ਚੌੜੀ ਕਿੱਥੇ ਹੁੰਦੀ ਆ।
ਤਕਰੀਬਨ ਤਕਰੀਬਨ ਜ਼ਿਆਦਾ ਗਾਵਾਂ ਤੁਹਾਨੂੰ ਮਿਲਣਗੀਆਂ ਸੱਜਣੋਂ ਦੰਦਾਂ 'ਚ ਹੀ ਮਿਲਣਗੀਆਂ ਬਾਈ ਕੋਲੇ। ਇਹ ਦਿਨ ਕਿੰਨੇ ਕੱਢ ਦੂ ਉਸਤਾਦ?
ਹਫਤੇ ਹਫਤੇ ਜੀ ਬੱਚੇ ਧਰ ਦੇਣੇ ਨੇ ਇਹਨਾਂ ਨੇ।
ਇੱਕ ਹਫ਼ਤਾ।
ਹਾਂ, ਦੁੱਧ ਦਿੱਤਾ ਨੇ 28 ਕਿਲੋ ਕਰਮ ਵਾਲੀ ਨੇ।
ਦੁੱਧ ਕਿੰਨਾ ਦੱਸਿਆ ਜੀ ਇਹਦਾ? 28 ਕਿਲੋ ਪਹਿਲਣ ਨੇ।
ਇਹਦੇ ਵੀ ਹੁਣ ਬਨਿਆਰ ਦੇਖੀ, ਆਹ ਚੀਜ਼ਾਂ ਦੇਖੀ ਤੋਂ ਪਿੱਛੋਂ, ਆਹ ਚੀਜ਼ਾਂ ਦੇਖ ਬੈਠਦੀਆਂ, ਡਿਜ਼ਾਈਨ ਲੇਵੇ ਵਾਲੇ ਦੇਖ।
ਠੀਕ ਹੈ, ਤੇ ਬਾਕੀ ਕੱਢੂ ਟਾਈਮ ਅਜੇ ਨਾ, ਆ ਬਣ ਜੂਗੀ ਚੰਗੀ।
ਹਾਂ, ਹਫਤਾ ਲੈ ਜੀ,
ਇਹਦੇ ਪੈਸੇ
ਲੈਣ ਦੇਣ 1.15।
ਗਾਂ ਵਾਲੀ ਤੋਰ ਚੋਬਰਾ ਓਏ। ਆਈ ਤੇ ਵੀ ਮਾਰ ਬਿੱਲੇ ਕੈਮਰਾ ਓਏ।
ਇਹਨੇ ਦੁੱਧ ਦਿੱਤਾ GuRi 35 36 ਕਿਲੋ,
ਹੁਣ ਪਛਾਣ ਹੋ ਕੇ ਬਾਡੀ ਦਿਖਾਈ ਇਹਦੀ ਇੱਕ ਵਾਰੀ ਉੱਤੋਂ, ਆਹ ਸਿਸਟਮ, ਆਹ ਚੜਾਈ ਦਿਖਾ ਇਹਦੀ।
35 36 ਕਿਲੋ ਦੁੱਧ ਦਿੱਤਾ ਇਹਨੇ।
ਇਹਦਾ ਸੂਆ ਕਿਹੜਾ ਬਾਈ?
ਦੂਜਾ ਜੀ ਛਿੱਗੀ ਆ,
ਥਣ ਬੜਾ ਖਤਰਨਾਕ ਲੱਗਿਆ ਨਾ।
ਬਹੁਤ ਵਧੀਆ ਗੁਲਾਬੀ ਭਲਾ ਲੱਗੀ ਪਾਉਣ ਇਹ, ਪਰ ਆਹ ਉਰਲੇ ਪਾਸੇ ਦਿਖਾ ਦੀ, ਨਾਲੇ ਕਈ ਵਾਰ ਵੀਰ ਵਿੱਚ ਫੋਨ ਚ ਲੱਗ ਜਾਂਦੇ ਨੇ, ਦੂਜੇ ਪਾਸੇ ਦਿਖਾ ਦੀ।
ਠੀਕ ਹੈ ਗੱਲ, ਠੀਕ ਹੈ ਗੱਲ,
ਥੋੜੀ ਥੋੜੀ ਸਵੈਲਿੰਗ ਤਾਂ ਲੱਗ ਗਈ ਪਾਉਣ, ਪਰ ਜਿੱਦੇ ਬੱਚਾ ਦਿੱਤਾ ਰੇਟ GuRi ਜਮਾ ਆਪਣੇ ਜਾਇਜ਼ ਰੇਟ ਨੇ ਵੀ ਐ ਮੰਗਣੇ ਨਹੀਂ ਹੈਗੇ ਆਪਾਂ।
ਕੁਆਲਿਟੀ ਦੇ ਹਿਸਾਬ ਨਾਲ।
ਹਾਂ, ਹੁਣ ਇੰਨੇ ਜਾਨਵਰ ਇਕੱਠੇ ਕਰੇ ਆਗੇ। ਇੱਥੇ ਇੱਥੇ ਦੇਖਾ ਦੇ, ਉਰਲੇ ਪਾਸੇ ਦੇਖ ਲਈ, ਨਾਲੇ ਹੁਣ ਥੋੜੀ ਥੋੜੀ ਸਵੈਲਿੰਗ ਪਾਉਣ ਲੱਗੀ ਆ।
ਤੇ ਹੁਣ ਪਛਾਣ ਵਾਲੇ ਬੰਦੇ ਨੂੰ ਦਿਖਾ ਦੀ ਆਰਡਰ। ਇਹਦੀ ਝੋਲੇ ਦੱਸਦੀ ਆ ਵੀ ਆਰਡਰ ਖੁੱਲਾ ਬਣਾਊਗੀ ਪੂਰਾ।
ਬਾਲ ਹੀ ਲੇਵਾ ਬਣਾਉਣਾ ਇਹਨੇ।
ਇਹਦਾ ਕੀ ਰਿਕਾਰਡ ਦੱਸਿਆ ਦੁੱਧ ਦਾ ਬਾਈ?
ਦੁੱਧ ਤਾਂ ਬਈ ਉਹ ਦੱਸਿਆ ਕਹਿੰਦੇ 35 36 35 36 ਚੋਇਆਗਾ, 30 ਕਿਲੋ ਮੰਨ ਕੇ ਲੈ ਜਾ ਬਾਈ ਜਿਹੜਾ ਮਰਜ਼ੀ ਯਾਰ।
ਠੀਕ ਹੈ, ਪੈਸੇ ਕਿੰਨੇ ਲੈ ਲਾਂਗੇ?
ਬਸ ਇਹਦਾ ਲੈਣ ਦੇਣ 1.25 ਲੱਖ ਰੁਪਈਆ।
1.25 ਲੱਖ।
ਆ ਵੀ ਤੋਰ ਪੁੱਤ।
ਆਹ ਚਿੱਟੇ ਮੂੰਹ ਵਾਲੀ
ਇਹ ਦੋ ਨੇ ਬੱਚੇ ਜਮਾ ਫੇਸ ਇੱਕੇ ਇੱਕੇ ਬੰਦੇ ਦੇ ਘਰੋਂ ਲਈ ਆ, ਬਰੀਡ ਹੀ ਇਹੋ ਜਿਹੀ ਆ, ਜਮਾ ਚਿੱਟੇ ਮੂੰਹ ਹੀ ਨੇ।
ਠੀਕ ਹੈ ਗੱਲ, ਠੀਕ ਹੈ। ਚਿੱਟੇ ਚਿੱਟੇ ਚਿਹਰੇ 'ਚ ਆ ਗਈ ਹੈ ਨਾ, ਥਾਣੇ ਨੂੰ ਵੀ ਮੱਝਾਂ ਨਾਲ ਦਾ ਹੀ ਆ।
ਇਹਨੇ ਵੀ ਦੁੱਧ 30 ਕਿਲੋ ਤੋਂ ਉੱਤੇ ਦਿੱਤਾ ਹੋਇਆ ਇਹਦੇ।
ਸੂਆ ਦੂਜਾ।
ਹਾਂ, 12 13 ਦਿਨਾਂ ਦੀ ਹਲੇ ਨਰਮ।
ਠੀਕ ਹੈ ਗੱਲ। ਇਹਨਾਂ ਦੇ ਆਪਾਂ ਨੂੰ ਕੋਈ ਸੀਮਨ ਤਾਂ ਨਹੀਂ ਪਤਾ ਲੱਗੇ ਕਿਹੜੇ ਆ?
ਸਾਰਾ ਰਿਕਾਰਡ ਦਿਓ ਬਈ A to Z ਜਮਾ, ਜਿਹੜਾ ਬਈ ਲਊਗਾ ਆਪਾਂ ਲੈ ਕੇ ਨਾਲ ਦੀ ਨਾਲ ਕਿਹੜਾ ਸੀਮਨ ਆ, ਕਿਹੜਾ ਰਿਕਾਰਡ।
ਠੀਕ ਹੈ।
ਤੇ ਹੁਣ ਦੇ ਟਾਈਮ ਤਾਂ GuRi ਅੱਗੇ ਅੱਗੇ ਹੁੰਦਾ ਸੀ, ਅੱਗੇ ਨਹੀਂ, ਹੁਣ ਤਾਂ ਹਰੇਕ ਬੰਦਾ ਰਿਕਾਰਡ ਰੱਖ।
ਆ ਇੱਕ ਗੱਲ ਹੋਰ ਦੱਸਦਾ ਨਾ, ਇਹਨਾਂ ਦੇ ਘੁਮਾ ਕੇ ਫੇਸ ਕਰੀ ਇਹਦਾ ਉਰਾਂ।
ਮੂੰਹ ਦੇਖੀ ਫੇਸ ਕੁਆਲਿਟੀ ਆ ਦਿਖਾਈ ਪੁੱਤ,
ਆ ਸੀਮਨ ਵੀ ਇਹਨਾਂ ਦੇ ਟੌਪ ਦੀ ਲੱਗੇ ਨੇ ਸਾਰੀਆਂ ਬੈੜਾਂ ਦੇ, ਤੇ ਚੰਗੇ ਰਿਕਾਰਡ ਵਾਲੀਆਂ ਆ ਗਈਆਂ ਟੋਟਲ ਬੈੜਾਂ।
ਦੇਖ
ਇੱਥੋਂ ਦਿਖਾ, ਨਾਲੇ ਖੜਨੀ ਖੁੜਨੀ ਦਿਖਾ ਦੇ, ਜਿਵੇਂ ਫਿਲਮੀ ਐਕਟਰਨੀਆਂ ਖੜਦੀਆਂ ਹੁੰਦੀਆਂ ਰੈਂਪ ਤੇ, ਉਹ ਗੱਲਬਾਤ ਹੀ ਆ।
ਦੇਖ।
ਇੱਥੋਂ ਫੇਸ ਕੁਆਲਿਟੀ ਜਦੋਂ ਉਧਰਲੇ ਬੰਨੇ ਦੇਖੂਗੀ ਉਦੋਂ ਦੇਖੀ, ਉਰਲੇ ਬੰਨੇ ਆ ਜਾ ਬੱਲੇ, ਇੱਥੋਂ ਦਿਖਾ ਦੀ ਨਾ ਤਾਂ ਲੰਬੀ ਫੁੱਲ ਆ ਗਈ ਨਾਲੇ ਫੇਸ ਵਾਲੇ ਪੱਖ ਤੋਂ। ਇੱਥੋਂ ਦਿਖਾ ਬੰਦੇ ਬਾਈ ਘੁਮਾ ਕੇ। ਬਿਊਟੀ 'ਚ ਵੀ ਫੁੱਲ ਆ ਗਈ, ਮਿਲਕ ਵਾਲੀ ਲਾਈਨ 'ਚ ਵੀ ਆ ਗਈ, ਤੇ ਬੱਚੇ ਵੀ ਟਿਪ ਟੌਪ ਪਾਊਗੀ। ਰੇਟ ਬਾਈ?
ਇਹ ਬਾਈ ਦੇ ਦਾਂਗੇ 1.15 ਦੀ, ਹਾਂ ਨਾ ਬਸ, ਮੁੱਲ ਨਹੀਂ ਕਰਦੇ ਹੈਗੇ।
1,15,000 ਦੀ।
ਦੇਖ ਵਧੀਆ ਵੱਛੀ ਆ, ਜਿੱਦਣ ਤਿਆਰ ਹੋਈਏ ਉਦਣ ਆਪਦਾ ਮੁੱਲ ਮੋੜਨਗੀਆਂ।
ਠੀਕ ਹੈ ਗੱਲ। ਆ ਦੋਵੇਂ ਭੈਣਾਂ ਹੀ ਆ ਗਈਆਂ ਹਨਾ
ਹਾਂ, ਇਹ ਵੱਛੀ ਨੇ ਵੀ ਦੁੱਧ 28 ਕਿਲੋ ਦਿੱਤਾ ਪਲੂਣ ਨੇ।
ਪਹਿਲਣ ਨੇ।
ਹਾਂ ਬਾਈ,
ਇਹਦੇ ਕਿੰਨੇ ਦਿਨ ਪੈਂਡਿੰਗ ਨੇ ਹਜੇ?
ਇਹ ਵੀ ਹਫਤੇ 'ਚ ਤਿਆਰ ਹੋ ਜੂ। ਬਾਹਲੇ ਸੋਹਣੇ ਕੰਪੈਕਟ ਡਰਦੀਆਂ ਨੇ, ਬਾਕੀ ਇਹ ਨਹੀਂ ਹੋਗਾ ਵੀ ਹੁੰਦੀਆਂ ਨਾ ਵੀ ਜਾਨਵਰ ਬਰੀਕ, ਇਹ ਵੀ ਦੇਖ ਕੰਚ ਵਰਗੀ ਆ,
ਠੀਕ ਹੈ ਗੱਲ। ਇੱਥੋਂ ਪਛਾਣ ਤੋਂ ਦਿਖਾ ਦਿਆ ਕਰ ਬਾਈ, ਤਾਂ ਬਾਡੀ ਬੂਡੀ ਦਿਖਾ ਦਿਆ ਕਰ, ਕੱਦ ਕਾਠ ਤੇ ਓਵਰ ਫੈਟ ਨਹੀਂ ਹੈਗੀ, ਬਿਲਕੁਲ ਫਿੱਟ ਫਿੱਟ ਜੀ ਕਹਿ ਸਕਦੇ ਆ ਆਪਾਂ ਜਮਾ।
ਬਰੀਕ ਜਮਾ।
ਜਿੱਦਾਂ ਆਪਾਂ
ਜਿੱਦਣ ਬੱਚਾ ਦਿੱਤਾ GuRi, ਇੰਨਾ ਸੋਹਣਾ ਅਡਰ ਹੋਣਾ ਇਹਦਾ ਵੀ। ਖੜਾਈ ਪੁੱਤ ਮੜਿਆ, ਖੜਾਈ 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 ਖੜਾਈ, ਇੱਥੇ ਦੇਖੀ ਪਿੱਛੋਂ ਆ ਕੇ ਖੜ ਜਾ ਪੁੱਤ।
ਬੋਚ ਕੇ ਬੋਚ ਕੇ ਨੇੜਿਓਂ ਫੜ ਲਾ।
ਆਹ ਚੀਜ਼ਾਂ ਨੇ ਜਿਹੜੀਆਂ ਆ ਦੇਖੀ, ਹੁਣ ਇੱਥੋਂ ਦੇਖ, ਥਣ ਥੁਣ ਦੇਖ, ਹੱਥੀ ਚਵਾਈ ਵਾਲਾ ਲੈ ਲੈ, ਦੂਜਾ ਲੈ ਲੈ, ਆਹ ਚੀਜ਼ਾਂ ਨੇ ਜਿਹੜੀਆਂ ਐ ਚੌੜਾ ਲੇਵਾ ਹੋਣਾ ਇੰਨਾ ਇਹ।
ਹਾਂਜੀ, ਤੇ ਬਾਕੀ ਬਣੂ ਹਜੇ ਪੂਰਾ ਫਾਸਮਾ ਕਹਿ ਸਕਦੇ ਆ।
ਹਾਂ ਬੰਨ ਪੁੱਤ,
ਲੈ ਚੱਲ, ਕੱਦ ਫੁੱਲ ਵੱਡਾ ਆ ਗਿਆ ਇਹਦਾ।
ਇਹ ਵੱਛੀ ਦੇ ਦਾਂਗੇ 1.13।
1,13,000 ਦੀ, ਇਹਦੇ ਨਾਲ ਵਾਲੀ 1,15 ਦੀ।
ਹਾਂਜੀ, ਜੇ ਕੋਈ ਜੋੜਾ ਜੋੜਾ ਲੈਂਦਾ ਵੀਰੇ ਯਾਰ ਪਹੁੰਚ ਕਰ ਦਾਂਗੇ ਆਪਾਂ, ਕੋਈ ਚੱਕਰ ਕਰ ਦਿਆਂਗੇ, ਅੱਗੇ ਕਿਹੜਾ ਖਾਲੀ ਮੁੜਿਆ ਕਦੇ।
ਜੋੜੇ ਦਾ ਹੋ ਜੂ ਸੈਟਲ, ਸੈਟਲ ਮੈਟਲ ਹੋ ਜੂ ਜੋੜੇ 'ਚ। ਦਿਖਾਈ ਦਿਖਾਈ ਇੱਥੋਂ ਬਾਡੀ ਦਿਖਾਈ ਇਹਦੀ ਗਾਂ ਵਾਲੇ ਨੰਬਰ ਵਾਲੀ ਦੀ, ਇੱਥੋਂ ਬਾਹਲੀ ਸੈੱਟ ਖੜੀ ਆ। ਮੈਂ ਕਿਹਾ ਤੋਰ ਖੋਲ ਕੇ ਚੋਬਰਾ।
ਦਿਖਾ ਪੁੱਤ ਤੋਰ ਕੇ।
ਸੂਆ ਇਹਦਾ
ਇਹਦਾ ਦੂਜਾ ਸੂਆ
ਜ਼ਿਆਦਾਤਰ ਆਪਣੇ ਕੋਲੇ ਪਹਿਲਾ ਤੇ ਦੂਜਾ।
ਆਪਾਂ ਜ਼ਿਆਦਾ ਲੈਂਦੀ ਨਹੀਂ, ਜਿੱਦੇ ਹੁੰਦੀ ਆ ਤੈਨੂੰ ਪਤਾ ਆਪਣੀ ਆਦਤ ਆਪਾਂ ਪਹਿਲਾਂ ਹੀ ਦੱਸ ਦਿੰਨੇ ਵੀਰੇ ਆਹ ਚੀਜ਼ ਇਦਾਂ ਦੀ।
ਠੀਕ ਹੈ ਗੱਲ।
ਹੁਣ ਇਹ ਚ GuRi ਚੌੜਾ ਪਾਣਾ, ਬਰੀਕ ਪਾਣਾ ਵੀ ਕਿੰਨਾ ਜ਼ਿਆਦਾ ਦੁੱਧ ਦਿੱਤਾ ਨੇ ਵੱਛੀ ਨੇ 27 ਤੋਂ 28 ਕਿਲੋ, ਚੌੜੀ ਦੇਖ ਕਿੰਨੀ ਆ।
ਪਛਾਣ ਤੋਂ ਸਾਰੀ ਦਿਖਾਈ ਬੱਲੇ, ਇੱਥੋਂ ਜਿਵੇਂ ਆੜਤੀਆਂ ਦਾ ਸਰਾਣਾ ਹੁੰਦਾ ਨਾ,
ਹਾਂ ਗੁੰਦੀ ਗੁੰਦੀ ਇਹ ਵੱਛੀ 1.5 ਦੀ ਦੇ ਦਾਂਗੇ, ਬਸ ਰੇਟ ਨਹੀਂ ਕਰਦੇ ਹੈਗੇ, ਬਸ 1.5 ਦੀ ਦੇ ਦਾਂਗੇ।
ਜਿਵੇਂ ਆ ਸਰੀਰ ਇਹਦਾ ਪਹਿਲਵਾਨਾਂ ਨਾਲ ਦਾ, ਜਿਵੇਂ ਜੱਸੇ ਭੱਟੀ ਦਾ ਸਰੀਰ ਬਣਾਇਆ ਹੋਇਆ ਹੈ, ਉਹ ਗੱਲਬਾਤ ਆ। ਇਹ ਵੱਛੀ ਦੀ ਚਮਕ ਦਮਕ ਵੀ ਚੰਗੀ ਆ ਤੇ ਉੱਤੋਂ ਵੀ ਗੋਲ ਆ ਗਈ। ਇੱਥੋਂ ਪਛਾਣ ਤੋਂ ਬਾਡੀ ਦਿਖਾ ਦੀ ਬੱਲੇ ਨਾਲ, ਇਹਦਾ ਤੋਰਾ ਦੱਸ ਦੂਗਾ ਕਾਰੀਗਰ ਬੰਦੇ ਨੂੰ ਵੀ ਆਰਡਰ ਕਿੰਨਾ ਕੁ ਬਣਾਊਗੀ, ਜਿਹੜੇ ਹਿਸਾਬ ਨਾਲ ਇਹਦਾ ਤੋਰਾ।
ਬਾਹਲੇ ਚੌੜੇ ਲੇਵੇ ਦੀ ਬਣੂ।
ਪੈਸੇ ਇਹਦੇ ਕਿੰਨੇ ਦੱਸਿਆ?
1.5 ਦੀ ਵੱਛੀ ਦੇ ਦਾਂਗੇ, ਰੇਟ ਨਹੀਂ ਕਰਦੇ।
1 ਲੱਖ ਤੇ 5000 ਆਫਰ ਵਾਲਾ ਸਿਸਟਮ ਆ।
ਜਿਹੜੇ ਰੇਟ ਨੇ GuRi, ਇਹ ਉੱਤੇ ਬਈ ਆ ਕੇ ਬੰਦਾ ਤਸੱਲੀ ਕਰ ਲੇ, ਕਿਉਂਕਿ ਨਾਰਮਲ ਤੋਂ ਹਲਕੀ ਤੋਂ ਹਲਕੀ ਗਾਂ ਲੱਖ ਦੇ 90 ਦੀ ਹੋਈ ਪਈ ਆ ਹੁਣ।
ਠੀਕ ਹੈ ਗੱਲ। ਤੇ ਹੁਣ ਤੋਰ ਅਗਲ।
ਅਗਲੀ ਵੱਛੀ ਆ ਜਿਹੜੀ 20 ਦਿਨਾਂ ਦੀ ਕੱਚੀ ਆ।
ਸੂਆ ਪਹਿਲਾ ਸੂ?
ਕਿਵੇਂ?
ਸੂਆ ਪਹਿਲਾ ਆ, ਦੂਜਾ ਸੂਆ।
ਦੂਜਾ।
ਇਹ ਆ ਗਈ 20 ਦਿਨ ਦੀ ਕੱਚੀ। ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਤੇ ਕੁਆਲਿਟੀ ਦਾ ਤੁਹਾਡੇ ਸਾਹਮਣੇ ਆ ਸੱਜਣੋ ਇਹਦੀ। ਤੋਰ ਦੇ ਐ ਨੂੰ, ਬਾਡੀ ਬੂਡੀ ਇਹਦੀ ਵੀ ਓਕੇ ਦੀ ਰਿਪੋਰਟ ਆ। ਪਹਿਲਣ ਦਾ ਕੀ ਰਿਕਾਰਡ ਆ?
ਇਹਨੂੰ ਤੋਂ ਦਿੱਤਾ 34-35 ਕਿਲੋ ਬਈ।
34-35 ਕਿਲੋ ਪਹਿਲਣ ਨੇ ਘੁਮਾ ਲਿਆ ਸੱਜਣਾ। ਇਹਦਾ ਰਿਕਾਰਡ ਆ 34-35 ਦਾ।
ਬ੍ਰਾਂਡ ਹੀ ਨੇ GuRi, brand brand brand.
ਇੱਥੇ ਰੋਕੀ, ਇਹ ਇੱਥੇ ਰੋਕ ਲਾ, ਇੱਥੋਂ ਇਹਦੀ ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ।
ਬੰਦੇ ਬੰਦੇ ਖੁੱਲੀ ਆਈ ਕਰਕੇ ਨਾ ਧੱਕਾ ਕਰਦੇ।
ਲੈ ਚੱਲ, ਇੱਥੋਂ ਬਾਡੀ ਦਿਖਾ ਦੀ ਪਛਾਣ ਤੋਂ।
ਬਸ ਪੁੱਤ ਬਸ, ਤਿਆਰੀ ਬੜੀ ਕਰਨੀ ਹੈ GuRi ਇਹਨੇ, ਵਾਲੇ ਤਿਆਰੀ ਕਰਨੀ ਆ।
ਪੈਸਾ ਇਹਦਾ ਅੱਜ ਦਾ ਪੈਸਾ
1,45,000 ਅੱਜ ਕਾ ਦਾਮ ਹੈ ਭਈਆ, 45,000।
1 ਲੱਖ ਤੇ 45,000। ਆ ਜਾ ਆ ਜਾ ਬਿੱਲਿਆ, ਚੱਲਦਾ ਚੱਲਦਾ ਕੈਮਰਾ ਆ ਜਾ, ਅੰਦਰ ਹੀ ਆ ਜਾ, ਬਰਾਂਡੇ 'ਚ ਟੱਪਿਆ।
ਲੈ ਜਿਹੜੇ ਬਾਈ ਕਹਿੰਦੇ ਸੀ ਸਾਨੂੰ ਡਾਇਮੰਡ ਚਾਹੀਦਾ, ਅੱਜ ਡਾਇਮੰਡ ਹੀ ਨੇ।
ਠੀਕ ਹੈ ਗੱਲ,
ਇੱਕੇ ਫਾਰਮ ਦੇ ਸਾਰਾ ਰਿਕਾਰਡ ਮਿਲ ਜੂ। ਪੰਜ ਬੱਚੇ ਇੱਕੇ ਫਾਰਮ ਚੋਂ ਲਏ ਨੇ, ਬਰੀਡ ਪੱਖ ਤੇ ਪਲੇ ਪਲਾਏ।
ਠੀਕ ਹੈ ਜੀ।
6-7 7 ਮਹੀਨੇ ਦੇ ਇੱਕ ਬੱਚਾ ਹੈਗਾ ਜਿਹੜਾ 5 ਮਹੀਨੇ ਦਾ, ਬਾਕੀ ਸਾਰੇ 6 6 7 7। ਕਿਸੇ ਦੇ ਐਕਸਟਰਾ ਸਾਂਗ ਨਹੀਂ ਹੈਗੀ।
6-7 ਮਹੀਨੇ ਐਕਸਟਰਾ ਥਣ ਨਹੀਂ ਕਿਸੇ ਦੇ, ਕੱਲੀ ਕੱਲੀ ਦਿਖਾ ਦੇ ਬਿੱਲਿਆ ਇਹਨੂੰ ਜਾ ਕੇ।
ਲੰਬਾਈ ਦੇਖਾ ਬਰੀਡ ਦੇ।
ਬਰੀਡ ਵਾਲੇ ਪੱਖ ਤੋਂ ਸਾਰੇ ਫੁੱਲ ਬਰੀਡ 'ਚ ਹੀ ਹੋਣਗੇ ਤਕਰੀਬਨ ਜਿੰਨੇ ਕੁ ਬਾਈ ਕੋਲ ਹੈਗੇ ਨੇ। 6 ਤੋਂ 7 ਮਹੀਨਿਆਂ ਦੀ ਉਮਰ ਆ, ਇੱਕ ਹੈਗੀ 5 ਮਹੀਨਿਆਂ ਦੀ। ਗਿਣਤੀ ਕਿੰਨੀ ਹੈ ਇਹਨਾਂ ਦੀ ਪ੍ਰਦੀਪ?
ਪੰਜ ਬੱਚੇ ਆ, ਜੇ ਕਿਸੇ ਨੇ ਇਕੱਠੇ ਲੈਣੇ ਤਾਂ ਇਕੱਠਾ ਰੇਟ ਹੋ ਜੂ, ਕੱਲੀ ਕੱਲੀ ਦਾ ਫਿਰ ਤੈਨੂੰ ਪਤਾ ਕਿਵੇਂ ਹੁੰਦਾ ਹੁੰਦਾ।
ਕੱਲੀ ਕੱਲੀ ਦਾ ਵੀ ਹੋ ਜੂ, ਜੋੜੇ ਜੋੜੇ ਦਾ ਵੀ ਹੋ ਜੂ।
ਜੀ ਸਰ, ਜੀ ਸਰ।
ਹੋਰ ਕਿਹੜੀ ਗਾਂ ਖੜੀ ਹੈ ਇਹਨਾਂ ਤੋਂ ਸਿਵਾ?
ਬਸ।
ਨੰਬਰ ਬੋਲ ਦੀ।
9530801956।
953008 ਤੇ 01956 ਬਾਈ ਦਾ ਨੰਬਰ ਹੈ। ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।